ਡਾਢੀ ਨੀਂਦਰ ਆਈ ਏ।
ਇਹ ਦੇਖੋ ਦੋਸਤੋ, ਕਿਤਨੇ ਨਜ਼ਾਰੇ।
ਆਏ ਆ ਤੇ ਗੱਜੇ ਨਹੀਂ ਲੱਗ ਗਏ।
ਆਏ ਹੋ ਭੂਤਨਿਆ।
ਤੇ ਤੂੰ ਕਿਤੇ ਗਈ ਹੋਈ ਆ?
ਮੈਂ ਤਾਂ ਆਦੇ ਪੇਕਾ ਦੇ ਗਈ ਹੋਈ ਐ। ਕਾਲੋ ਭੈਣ ਬਿਮਾਰ ਹੈ, ਅੰਮਾ ਫੋਨ ਕੀਤਾ, ਉਹਨੂੰ ਪੁੱਛਣ ਵਾਸਤੇ ਵਗ ਗਈ ਆ। ਤੇ ਤੂੰ ਤੇ ਕਿ ਚਾਰ ਪੰਜ ਦੇ ਬਾਅਦ ਆਉਸਾ, ਤੇ ਅੱਜ ਤਰਾ ਦਿਨ ਨਹੀਂ ਗੁਜ਼ਰੇ ਤੇ ਤੂੰ ਆਇਆ ਹੀ ਪਈ ਐ।
ਰਮਜ਼ੀ ਦਾ ਮੁਕਾਲਾ ਹੋਇਆ ਤਾਂ ਆਇਆ, ਨਹੀਂ ਤਾਂ ਹਾਲੀ ਆਮਣਾ ਕੋਈ ਨਹੀਂ।
ਰਮਜ਼ੀ ਤੇਰੇ ਨਾਲ ਲੜ ਪਈ ਆ?
ਉਹ ਤੈਨੂੰ ਪਤਾ ਤਾਂ ਹੈ, ਉਹ ਸਾਈਕਲ ਗਰਾਊਂਡ 'ਤੇ ਸਾਈਕਲ ਚਲਾਉਂਦਾ ਤੇ ਆਈ ਰਾਤੀ ਕਬਰ ਹੀ ਸਮਣ ਵਾਲੀ ਐਟਮ ਆਈ ਤੇ ਉੱਤੋਂ ਚੀਮੇ ਟਰੈਕਟਰ ਲਗਾਉਣਾ, ਉਹ ਚੱਲੇ ਹੋਇਆ ਨੱਸ ਗਿਆ।
ਓਏ, ਬੜੀ ਗੰਦੀ ਮੱਤ ਹੁੰਦੀ ਹੈ ਬੰਦਿਆਂ ਨੂੰ, ਜਦੋਂ ਰੁਪਈਆ ਆਵੇ ਨਾ ਜੇਬ ਵਿੱਚ ਤੇ ਉਦੋਂ ਕੋਈ ਕੋਈ ਆਦਤ ਕਰ ਦਿੰਦੇ ਨੇ। ਤੇ ਆਪਣਾ ਸਾਊਂਡ ਸਿਸਟਮ ਕਿਤੇ ਕੀਤਾ ਈ?
ਉਹਦੇ ਤੇ ਚੀਮੇ ਹੋਰਾਂ ਕਬਜ਼ਾ ਕਰ ਲਿਆ, ਕਿਉਂਕਿ ਰਮਜ਼ੀ ਦੀ ਮੈਂ ਜ਼ਮਾਨਤ ਦਿੱਤੀ ਹੈ ਚੀਮੇ ਨੂੰ ਕਿ ਤੁਹਾਡੇ ਸਾਈਕਲ ਗਰਾਊਂਡ 'ਤੇ ਸਾਈਕਲ ਇਹ ਚਲਾਈ ਸੀ।
ਵੈਸੇ ਇੱਕ ਵੇਖਾ ਜਾਵੇ ਤਾਂ ਰਮਜ਼ੀ ਕੀਤਾ ਤੇਰਾ ਇਲਾਜ ਜਲਦੀ ਕੀਤਾ। ਹੁਣ ਤੂੰ ਅਗਰ ਤੇ ਕਿਸੇ ਦੀ ਜ਼ਿੰਮੇਵਾਰੀ ਨਾ ਚੇਸੇ। ਤੂੰ ਮੈਨੂੰ ਹੁਣ ਇਹ ਦੱਸ, ਚੀਮੇ ਹੋਰੀ ਹੈ ਕਿਹਦੇ ਮਾਝਾ ਤੂੰ ਉਹਨਾਂ ਦੇ ਨਾਲ ਗੱਲ ਕਰਨੀ ਆ?
ਉਹ ਰਮਜ਼ੀ ਔਰ ਦੇ ਬੂਹੇ ਦੇ ਅੱਗੋਂ ਬੈਠਾ ਪੂਛ ਵਲੇਟ ਕੇ।